ਹੈਲੋ, ਸਤਿ ਸ੍ਰੀ ਅਕਾਲ ਵੀਰੋ। ਅੱਜ ਆਪਾਂ ਆਏ ਆ ਆਪਣੀ ਬੰਬੀ ਤੇ। ਉੱਦਾਂ ਮਾੜਾ ਜਿਹਾ ਕੰਮ ਕਰਨ, ਵੱਟ ਵੁੱਟ ਪਾਉਣ, ਵੱਟ ਤੇ ਮਿੱਟੀ ਰੱਖਣ। ਤੇ ਬਾਅਦ ਚ ਆਪਾਂ ਜਾਣਾ ਵਾ ਬਾਬੇ ਬਠੇ ਤੇ ਉੱਥੇ ਸਾਡੇ ਚਾਚੂ ਹੁਣਾਂ ਨੇ ਪਾਠ ਰਖਾਇਆ ਵਾ। ਪਾਠ ਉਹਦਾ ਰਖਾਇਆ ਕੱਲ੍ਹ ਹੀ, ਪਰ ਆਪਾਂ ਕੱਲ੍ਹ ਵਲੌਗ ਬਣਾ ਨਹੀਂ ਪਾਏ। ਤੇ ਅੱਜ ਦਾ ਵੀ ਤੁਹਾਨੂੰ ਵਿਖਾਵਾਂਗੇ ਤੇ ਕੱਲ੍ਹ ਵੀ ਵਿਖਾਵਾਂਗੇ। ਗਾਂਹ ਵੱਟ ਪਾਉਣ।
ਬਸ, ਬਸ। ਆਹ ਕੀਤਾ ਈ।
ਸਹੀ ਆ।
ਕੀ ਆ?
ਸਹੀ ਆ।
ਹਾਂ।
ਕੀ ਜੀ, ਵੱਟ ਪੈ ਚੁੱਕੀ ਆ ਹੁਣ। ਤੇ ਹੁਣ ਆਪਾਂ ਘਰ ਜਾ ਕੇ ਜਾਵਾਂਗੇ ਬਾਬੇ ਬਠੇ। ਲੋ ਜੀ, ਵੱਟ ਪੈ ਚੁੱਕੀ ਆ ਤੇ ਹੁਣ ਆਪਾਂ ਜੀ ਘਰੇ ਆ ਕੇ ਤਿਆਰ ਸ਼ਿਆਰ ਹੋ ਕੇ ਉਹ ਬਾਬੇ ਬਠੇ ਜਾਵਾਂਗੇ। ਤੇ ਹੁਣ ਖਾਦ ਪੈਣ ਡਈ ਆ ਪੈਲੀ 'ਚ। ਤੇ ਹੁਣ ਬਸ ਅਸੀਂ ਚੱਲੇ ਆਂ 10 ਕੁ ਮਿੰਟਾਂ ਤੱਕ ਬਾਬੇ ਬਠੇ। ਤੇ ਚਲੋ ਮਿਲਦੇ ਆਂ ਤੁਹਾਨੂੰ ਉੱਥੇ ਜਾ ਕੇ ਤੇ ਕਰਾਉਂਦੇ ਦਰਸ਼ਨ ਤੁਹਾਨੂੰ। ਆਪਾਂ ਡਏ ਆਂ ਜਾਣ ਜੀ। ਹੁਣ ਆਪਾਂ ਆ ਚੁੱਕੇ ਆਂ ਬਾਬੇ ਬਠੇ ਤੇ ਵਿਖਾਉਂਦੇ ਤੁਹਾਨੂੰ। ਆਹ ਵੇਖੋ ਜੀ। ਆਹ ਪਾਰਕ ਵਾ, ਉੱਧਰ ਸਰੋਵਰ ਆ ਸਾਹਮਣੇ। ਅੱਗੇ ਵੀ ਤੁਹਾਨੂੰ ਇੱਕ ਵਲੌਗ 'ਚ ਵਿਖਾਇਆ ਗੁਰਦੁਆਰਾ। ਇਹ ਆਪਾਂ ਡਏ ਆ ਸਮਾਧੇ ਪਰਿਕਰਮਾ ਕਰਨ। ਉੱਧਰ ਇੱਕ ਹੋਰ ਪਾਰਕ ਵਾ ਤੇ ਆਹ ਖੂਹ ਆ। ਤੇ ਰੱਖੇ ਆ ਫੁੱਲ ਪੂਰੇ ਸਜਾ ਕੇ। ਆਹ ਬਾਬਾ ਜੀ ਦੀ ਖੜਾਵਾਂ ਵਾ। ਆਹ ਵੱਡਾ ਗੁਰਦੁਆਰਾ ਵਾ। ਆਹ ਵੱਡਾ ਦੀਵਾਨ ਹਾਲ ਵਾ।
ਪਾਠ ਚੱਲਦਾ ਪਿਆ ਵਾ। ਆਪਾਂ ਲੱਗੇ ਹੁਣ ਵੱਡੇ ਗੁਰਦੁਆਰੇ ਪਰਕਰਮਾ ਕਰਨ। ਆਹ ਜੀ ਸਟੈਂਡ ਨਵੇਂ ਲੱਗੇ ਆ। ਆਹ ਬਾਬਾ ਜੀ ਦਾ ਤਪ ਸਥਾਨ ਵਾ। 32 ਸਾਲ 9 ਮਹੀਨੇ 13 ਦਿਨ ਬਾਬਾ ਜੀ ਨੇ ਤਪੱਸਿਆ ਕੀਤੀ ਇੱਥੇ ਬਹਿ ਕੇ। ਜੀ ਮੱਥਾ ਟੇਕ ਲਿਆ ਅਸੀਂ ਤੇ ਹੁਣ ਬੈਠੇ ਆਂ। ਜੀ ਆਪਾਂ ਆ ਚੁੱਕੇ ਆਂ ਹੁਣ ਲੰਗਰ ਹਾਲ ਵੱਲ। ਪ੍ਰਸ਼ਾਦਾ ਛਕਾਂਗੇ। ਆਹ ਸਾਰਾ ਲੰਗਰ ਹਾਲ ਵਾ। ਲਓ ਜੀ, ਆਪਾਂ ਆ ਚੁੱਕੇ ਹਾਂ ਹੁਣ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਤੋਂ ਆਪਣੇ ਘਰੇ। ਤੇ ਫਿਰ ਹੁਣ ਕੈਰਮ ਬੋਰਡ ਦਾ ਮੈਚ ਲਾਉਣ ਲੱਗੇ, ਤੁਹਾਨੂੰ ਵਿਖਾਉਂਦੇ ਆ। ਲਓ ਜੀ, ਆਪਾਂ ਲੱਗੇ ਹਾਂ ਹੁਣ ਕੈਰਮ ਬੋਰਡ ਦਾ ਮੈਚ ਲਾਉਣ। ਤੇ ਆਹ ਜਿਹੜੀ ਗੀਟੀ ਆ, ਤੇ ਆਹ ਅਸੀਂ ਆਪਣੀ ਆਪ ਖੁਦ ਤਿਆਰ ਕੀਤੀ ਆ, 20 ਵਾਲੀ ਨੂੰ ਰੰਗ ਕਰਕੇ। ਆਹ ਅਸੀਂ ਬਣਾਈ ਆ 100 ਵਾਲੀ, ਤੇ 20 ਵਾਲੀ ਨੂੰ ਰੰਗ ਕਰਕੇ ਤੇ ਹੁਣ ਅਸੀਂ ਲਾਉਣ ਲੱਗੇ ਮੈਚ ਤੇ ਵਿਖਾਉਂਦੇ ਤੁਹਾਨੂੰ। ਜੀ ਹੁਣ ਕੈਰਮ ਮੈਚ ਚੱਲਣ ਡਿਆ ਵਾ।
ਤੇਰੀ ਵਾਰੀ।
ਉਹ ਲੈ।
ਫਾਉਲ ਹੋ ਗਿਆ।
ਜੀ ਫਾਉਲ ਹੋ ਗਿਆ, ਮੈਂ ਦਾਅ ਆਪਣੇ ਰੱਖਣ ਲੱਗਾ। ਇਹਦੇ 10 ਪੈ ਚੁੱਕੇ ਆ।
10 ਨਹੀਂ, 20 ਪੈ ਗਏ ਆ। ਬਾਕੀ ਪਹਿਲਾਂ ਵੀ ਪਏ ਆ। ਤੇਰੀ ਵਾਰੀ।
ਹੁਣ ਮੇਰੀ ਵਾਰੀ ਆ ਗਈ ਆ। ਜੀ ਨਹੀਂ ਪਿਆ। ਜੀ ਮੈਂ ਜਿੱਤ ਚੁੱਕਾ ਵਾਂ ਤੇ ਉਹ ਹਾਰ ਚੁੱਕਾ ਵਾ। ਉੱਦਾਂ ਤੇ ਮੇਰਾ ਪਤਾ ਨਹੀਂ ਮੈਂ ਜਿੱਤਣਾ ਸੀ ਕਿ ਹਾਰਨਾ ਸੀ। ਆਹ ਜਿਹੜੀ 100 ਵਾਲੀ ਗੀਟੀ ਜਿਹੜੀ ਅਸੀਂ ਤਿਆਰ ਕੀਤੀ ਆ, ਆਹ ਲਾਸਟ ਤੇ ਮੇਰੇ ਕੋਲ ਆ ਗਈ ਤੇ ਤੇ ਫਿਰ ਮੈਂ ਜਿੱਤ ਗਿਆ। ਉਹਦੇ ਹੋ ਗਏ 170 ਤੇ ਮੇਰੇ 280 ਤੇ ਉੱਦਾਂ ਦੇ ਗੀਟੀਆਂ ਹੁੰਦੀਆਂ 260 ਤੇ ਜੇ 260 ਨਹੀਂ, ਜਿਹੜੀ ਉਹ ਪਤਾ ਨਹੀਂ ਕਿੰਨੀਆਂ ਹੁੰਦੀਆਂ। ਤੇ ਬਾਅਦ ਚ ਜਿਹੜੀਆਂ ਅਸੀਂ ਆਹ ਜਿਹੜੀ 100 ਵਾਲੀ ਗੀਟੀ ਤਿਆਰ ਕੀਤੀ ਆ ਤੇ ਇੰਨਾ ਜ਼ਿਆਦੀਆਂ ਹੋ ਗਈਆਂ ਵਾ। ਤੇ ਚਲੋ ਜੀ, ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਚਲੋ, ਸਤਿ ਸ੍ਰੀ ਅਕਾਲ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਤੁਹਾਨੂੰ ਨਵੇਂ ਨਵੇਂ ਵਲੌਗ ਵੇਖਣ ਨੂੰ ਮਿਲਿਆ ਕਰਨਗੇ।